ਇੱਥੇ ਕਿਰਤ ਕਰਨ ਦੀ ਗੱਲ ਹੈ, ਇੱਥੇ ਨਾਮ ਜਪਣ ਦੀ ਗੱਲ ਹੈ, ਇੱਥੇ ਵੰਡ ਛਕਣ ਦੀ ਗੱਲ ਹੈ। ਤੇ ਵੰਡ ਛਕਣ ਤੋਂ ਹੀ ਮੈਨੂੰ ਚੇਤੇ ਆਇਆ, ਮੈਂ ਹੁਣੇ ਅਚਲ ਸਾਹਿਬ ਤੋਂ ਹੀ ਆ ਰਿਹਾ ਬਟਾਲੇ ਤੋਂ। ਉੱਥੇ ਸਿੱਧਾਂ ਦੇ ਨਾਲ ਗੁਰੂ ਦੀ ਚਰਚਾ ਹੈ। ਇਹ ਉਹੀ ਸਿੱਧ ਨੇ ਜਦੋਂ ਗੁਰੂ ਨਾਨਕ ਪਾਤਸ਼ਾਹ ਇਹਨਾਂ ਦੇ ਕੋਲ ਸੁਮੇਰ ਪਰਬਤ ਤੇ ਗਏ, ਇਹ ਕਹਿੰਦੇ ਗੁਰੂ ਸਾਹਿਬ ਤੁਸੀਂ ਕਹਿੰਦੇ ਹੋ ਕਿ ਹਰ ਚੀਜ਼ ਵੰਡ ਕੇ ਖਾਧੀ ਜਾ ਸਕਦੀ ਹੈ, ਆਹ ਭਲਾ ਤਿਲ ਵੰਡ ਕੇ ਦਿਖਾਓ। ਇੱਕ ਤਿਲ ਦਿੱਤਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ, ਮਰਦਾਨਿਆਂ, ਹਾਂ ਜਿਹੜਾ ਸਿੱਧਾਂ ਦਾ ਭੰਗ ਘੋਟਣ ਵਾਲਾ ਡੰਡਾ ਤੇ ਕੁੰਡਾ, ਇਹਨੂੰ ਧੋ ਚੰਗੀ ਤਰ੍ਹਾਂ। ਕੁੰਡੇ ਨੂੰ ਧੋਤਾ, ਡੰਡੇ ਨੂੰ ਧੋਤਾ, ਕਹਿੰਦੇ ਇਹਦੇ ਚ ਪਾਣੀ ਪਾ ਤੇ ਤਿਲ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਰਗੜ, ਪਾਣੀ 'ਚ ਰਗੜ ਦਿੱਤਾ। ਫਿਰ ਗੁਰੂ ਸਾਹਿਬ ਕਹਿੰਦੇ ਚੂਲੀ ਚੂਲੀ ਆ ਸਿੱਧਾਂ ਨੂੰ ਵੀ ਛਕਾ, ਆਪ ਵੀ ਛਕ ਤੇ ਮੈਨੂੰ ਵੀ ਛਕਾ। ਉੱਥੇ ਗੁਰੂ ਨੇ ਇੱਕ ਸਿਧਾਂਤ ਦਿੱਤਾ ਕਿ ਜੇ ਸਾਡੀ ਨੀਅਤ ਸਾਫ਼ ਹੈ ਤਾਂ ਤਿਲ ਜਿੰਨੀ ਵਸਤੂ ਵੀ ਵੰਡ ਕੇ ਛਕੀ ਜਾ ਸਕਦੀ ਹੈ।
ਬੋਲੇ ਸੋ ਨਿਹਾਲ।
ਇਹ ਸਾਡੇ ਗੁਰੂ ਦੇ ਸਿਧਾਂਤ ਨੇ, ਉੱਚੇ ਸੁੱਚੇ ਸਿਧਾਂਤ ਨੇ। ਇਹਨਾਂ ਸਿਧਾਂਤਾਂ ਕਰਕੇ ਹੀ ਅੱਜ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਆਫਤ ਪੈ ਜਾਵੇ ਤਾਂ ਗੁਰੂ ਸਾਹਿਬ ਦੇ ਸਿੱਖ ਲੰਗਰ ਲਾ ਦਿੰਦੇ, ਕੋਈ ਲੋੜ ਹੋਵੇ। ਇਹ ਸਾਡੇ ਗੁਰੂ ਦਾ ਫਲਸਫਾ ਹੈ। ਕੋਈ ਮੇਰ ਤੇਰ ਨਹੀਂ, ਕੋਈ ਵਿਤਕਰਾ ਨਹੀਂ। ਤੇ ਨਾਲ ਹੀ ਗੁਰੂ ਸਾਹਿਬ ਨੇ ਸਾਨੂੰ ਜਿਹੜੀ ਇਹ ਪਛਾਣ ਦਿੱਤੀ ਹੈ, ਆਇਡੈਂਟੀਟੀ ਦਿੱਤੀ ਹੈ, ਇਹ ਵੀ ਬੜੀ ਵਿਲੱਖਣ ਹੈ। ਕਰੋੜਾਂ ਦੇ ਵਿੱਚ ਸਿੱਖ ਪਛਾਣਿਆ ਜਾਂਦਾ ਵੀ ਇਹ ਗੁਰੂ ਦਾ ਸਿੱਖ। ਕਿਉਂ ਪਛਾਣਿਆ? ਕਲਗੀਧਰ ਪਾਤਸ਼ਾਹ ਨੇ ਸਾਨੂੰ ਪੰਜ ਕਕਾਰ ਦਿੱਤੇ ਤੇ ਇਹ ਕੇਸਾਂ ਦੇ ਉੱਤੇ ਜਦੋਂ ਆ ਦਸਤਾਰ ਸਜਦੀ ਆ, ਕਿੰਨੀਆਂ ਸੋਹਣੀਆਂ ਸੋਹਣੀਆਂ ਦਸਤਾਰਾਂ ਆਪ ਝੰਡੀਆਂ ਨੇ ਬੰਨੀਆਂ ਨੇ, ਬਾਹਲੇ ਫੱਬਦੇ ਆ, ਮੋਹ ਆਈ ਜਾਂਦਾ ਇਹਨਾਂ ਤੇ। ਇਹ ਜਿਹੜੀ ਦਸਤਾਰ ਹੈ ਇਹ ਪਾਤਸ਼ਾਹ ਨੇ ਦਿੱਤੀ, ਇਹ ਦਸਤਾਰ ਸਾਡੀ ਦੁਨੀਆ ਦੇ ਵਿੱਚ ਸ਼ਾਨ ਬਣੀ। ਅੱਜ ਕੁੱਲ ਸੰਸਾਰ ਦੇ ਵਿੱਚ ਪਤਾ ਲੱਗ ਜਾਂਦਾ ਹੈ ਇਹ ਗੁਰੂ ਦਾ ਸਿੱਖ ਹੈਗਾ। ਕੋਈ ਨਾ ਅੰਗਰੇਜ਼ ਆਇਆ ਇੱਥੇ ਤੇ ਅੱਗੇ ਇੱਕ ਨਿਹੰਗ ਸਿੰਘ ਆਵੇ ਸੋਹਣਾ, ਉਹਨੇ ਸਿਰ ਤੇ ਦਮਾਲਾ ਸਜਾਇਆ। ਅੰਗਰੇਜ਼ ਗੱਡੀ ਤੋਂ ਉਤਰ ਕੇ ਉਹਨੂੰ ਸਲੂਟ ਮਾਰਿਆ। ਜਿਹੜਾ ਲੋਕਲ ਬੰਦਾ ਸੀ ਨਾਲ ਦਾ, ਉਹਨੇ ਕਿਹਾ ਵੀ ਇਹਨੂੰ ਸਲੂਟ ਕਿਉਂ ਮਾਰਿਆ? ਕਹਿੰਦਾ ਤੈਨੂੰ ਨਹੀਂ ਪਤਾ, ਇਹ ਕਿਹੜੇ ਦੇਸ਼ ਦਾ ਬਾਦਸ਼ਾਹ ਏ, ਇਹਦੇ ਸਿਰ ਤੇ ਤਾਜ ਏ? ਉਹ ਕਹਿੰਦਾ ਜੀ ਇਹ ਤੇ ਗੁਰੂ ਦਾ ਸਿੱਖ ਹੈ, ਇਹ ਤੇ ਸਾਰੇ ਹੀ ਏਦਾਂ ਦੇ ਹੁੰਦੇ ਆ। ਅੰਗਰੇਜ਼ ਕਹਿੰਦਾ ਕਿ ਇਹਨਾਂ ਦਾ ਗੁਰੂ ਕਿੱਡਾ ਮਹਾਨ ਹੈ, ਦਸਤਾਰ ਸਜਾ ਕੇ ਕੱਲੇ ਕੱਲੇ ਸਿੱਖ ਨੂੰ ਗੁਰੂ ਨੇ ਬਾਦਸ਼ਾਹ ਬਣਾ ਦਿੱਤਾ, ਗੁਰੂ ਨੇ ਸਾਨੂੰ ਰਾਜੇ ਬਣਾ ਦਿੱਤਾ। ਅੱਗੇ ਸਾਡੇ ਤੇ ਕਿ ਅਸੀਂ ਬਾਦਸ਼ਾਹ ਬਣਨਾ, ਅਸੀਂ ਰਾਜੇ ਬਣਨੇ, ਜੇ ਤੇ ਗੁਰੂ ਦੇ ਰਾਹ ਤੇ ਤੁਰਾਂਗੇ ਤੇ ਬਾਦਸ਼ਾਹ ਹੋਵਾਂਗੇ। ਇਹਨਾਂ ਦਸਤਾਰਾਂ ਨੂੰ ਸਾਂਭਣ ਦੀ ਲੋੜ ਹੈ ਔਰ ਇਹਨਾਂ ਦਾ ਸਿੱਖੀ ਦਾ ਕਿਰਦਾਰ ਉਹ ਫਿਰ ਸੋਨੇ ਤੇ ਸੁਹਾਗਾ ਹੋ ਜਾਂਦਾ। ਤੋ ਚੰਗੀ ਗੱਲ ਹੈ, ਨੌਜਵਾਨਾਂ ਨੇ, ਪਿੰਡ ਵਾਲਿਆਂ ਨੇ ਇਹ ਬਹੁਤ ਸੋਹਣਾ ਉਪਰਾਲਾ ਕੀਤਾ ਕਿ ਦਸਤਾਰ ਇੱਥੇ ਬੱਚਿਆਂ ਨੂੰ ਸਜਾਈ। ਫੇਰ ਪ੍ਰਥਮ ਰਹਿਤ ਜੈ ਜਾਨ ਖੰਡੇ ਕੀ ਪੌਲ ਛਕੇ।